ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਦੀਨ ਦੁਨੀ ਦੇ ਮਾਲਕ, ਪਾਤਸ਼ਾਹਾਂ ਦੇ ਪਾਤਸ਼ਾਹ, ਗੁਰੂ ਗਰੀਬ ਨਵਾਜ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਧੰਨ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਗਤ ਸੁਆਮੀ ਸਤਿਗੁਰੂ ਸ਼ਬਦ ਅਵਤਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਹਜ਼ੂਰੀ ਵਿੱਚ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤਿਆਂ, ਮਹਾਰਾਜ ਦੇ ਦਰ ਜਾ ਕੇ ਬਾਣੀ ਪੜ੍ਹਿਆਂ, ਸਤਿਗੁਰੂ ਜੀ ਦੀ ਸੇਵਾ ਕੀਤਿਆਂ ਖਾਲਸਾ ਜੀ ਸੁੱਖ ਹੀ ਸੁੱਖ ਪ੍ਰਾਪਤ ਹੁੰਦੇ ਨੇ। ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਜਿਹੜੀ ਖਾਲਸਾ ਜੀ ਜਿੱਥੋਂ ਅਸੀਂ ਆਏ ਹਾਂ ਉੱਥੇ ਪਹੁੰਚਾਉਣ ਵਾਲੀ ਹੈ। ਧੁਰ ਦਰਗਾਹ ਤੋਂ ਆਈ ਹੋਈ ਬਾਣੀ ਖਾਲਸਾ ਜੀ ਸਾਰੀਆਂ ਚਿੰਤਾ ਝੋਰਿਆਂ ਚਿੰਤਾਵਾਂ ਨੂੰ ਦੂਰ ਕਰਨ ਵਾਲੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਮਹਾਰਾਜ ਦੀ ਬਾਣੀ ਦਾ ਜਾਪ ਕਰਨਾ, ਮਹਾਰਾਜ ਦੀ ਬਾਣੀ ਦਾ ਜਪ ਕਰਨਾ, ਅਭਿਆਸ ਕਰਨਾ, ਸਿਮਰਨ ਕਰਨਾ, ਜਿਹੜਾ ਕੋਈ ਮਨੁੱਖ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਜਾਪ ਕਰਦਾ ਹੈ, ਉਹਨਾਂ ਤੇ ਸਤਿਗੁਰੂ ਮਹਾਰਾਜ ਦੀ ਖੁਸ਼ੀ ਹੁੰਦੀ ਹੈ, ਉਹਨਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਸੰਨ ਹੁੰਦੇ ਨੇ, ਉਹਨਾਂ ਤੇ ਨਜ਼ਰ ਕਰਦੇ ਨੇ ਸਤਿਗੁਰੂ ਜੀ, ਜਿਹੜੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਬਾਣੀ ਨਾਲ ਜੁੜਦੇ। ਤੇ ਭਾਈ ਮਹਾਰਾਜ ਦੀ ਬਾਣੀ ਨਾਲ ਜੁੜਨ ਨਾਲ, ਮਹਾਰਾਜ ਦੀ ਬਾਣੀ ਨੂੰ ਪੜ੍ਹਨ ਨਾਲ ਹੀ ਪ੍ਰਤੀਤ ਆਉਂਦੀ ਹੈ, ਪ੍ਰੇਮ ਆਉਂਦਾ, ਬੈਰਾਗ ਆਉਂਦਾ, ਫਿਰ ਸਤਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਸੋ ਖਾਲਸਾ ਜੀ, ਜਿਵੇਂ ਆਪਾਂ ਹਰ ਰੋਜ਼ ਸੰਗਤਾਂ ਦੇ ਪੁੱਛੇ ਹੋਏ ਸਵਾਲ ਜਿਹੜੇ ਉਹਨਾਂ ਤੇ ਵਿਚਾਰ ਕਰਦੇ ਹਾਂ, ਉੱਤਰ ਦਿੰਦੇ ਹਾਂ, ਜੋ ਮਹਾਰਾਜ ਜੀ ਮੱਤ ਬਖਸ਼ਦੇ ਨੇ ਉਸ ਪਰਥਾਏ ਖਾਲਸਾ ਜੀ ਆਪਾਂ ਉਹਦੇ ਤੇ ਵਿਚਾਰ ਕਰਦੇ ਹਾਂ ਰਲ ਮਿਲ ਕੇ ਕਿ ਕਿਵੇਂ ਕੀ ਕੀਤਾ ਜਾਵੇ ਤੇ ਕਿਵੇਂ ਕਿਹੜੀ ਉਲਝਣ ਹੈ ਉਹ 'ਚੋਂ ਕਿਵੇਂ ਨਿਕਲਣਾ ਹੈ, ਜੇ ਕਿਸੇ ਦਾ ਕੋਈ ਤਰਕ ਹੈ ਤੇ ਕਿਵੇਂ ਉਹਦੇ ਵਿੱਚੋਂ ਬਾਹਰ ਨਿਕਲਣਾ ਹੈ। ਕਿਉਂਕਿ ਖਾਲਸਾ ਜੀ ਤਰਕਵਾਦ ਜਿਹੜਾ ਤਰਕੀ ਬੰਦਾ ਹੁੰਦਾ ਹੈ ਉਹ ਕਦੇ ਸਤਿਗੁਰੂ ਦੇ ਦਰੋਂ ਖੁਸ਼ੀ ਨਹੀਂ ਲੈ ਸਕਦਾ। ਤਰਕ ਨੂੰ ਛੇਤੀ ਤੋਂ ਛੇਤੀ ਖਤਮ ਕਰਨਾ ਚਾਹੀਦਾ। ਤਰਕ ਆਉਂਦਾ ਹੈ ਮਨ ਵਿੱਚ, ਪਰ ਜਿਹੜਾ ਬੰਦਾ ਉਹੀ ਚੰਗਾ ਹੈ, ਉਹੀ ਵਿਵੇਕ ਬੁੱਧ ਵਾਲਾ ਜਿਹੜਾ ਆਪਣੇ ਤਰਕ ਨੂੰ ਖਤਮ ਕਰ ਦੇਵੇ। ਗੁਰੂ ਸਾਹਿਬ ਮਹਾਰਾਜ ਦੇ ਜਿਹੜੀ ਤਰਕ, ਜਿਹੜੇ ਪਰਥਾਏ ਤਰਕ ਆਇਆ ਉਹਦੇ ਪਰਥਾਏ ਖੋਜ ਕਰਕੇ ਗੁਰਮੁਖਾਂ ਪਾਸੋਂ ਪੁੱਛ ਲਵੇ। ਜਿਵੇਂ ਖਾਲਸਾ ਜੀ ਅੱਜ ਇੱਕ ਪ੍ਰਸ਼ਨ ਆਇਆ ਹੈ ਕਿ ਬਾਣੀ, ਜੇਕਰ ਬਾਣੀ ਸੁਣਨ ਪੜ੍ਹਨਾ ਹੈ ਜਿਹੜੀ ਆਪਾਂ ਜਿੱਦਾਂ ਕਈ ਪ੍ਰਚਾਰ ਕਹਿੰਦੇ, ਇੱਕ ਮਾਤਾ ਜੀ ਨੇ ਪੁੱਛਿਆ ਵੀ ਕਈ ਪ੍ਰਚਾਰਕ ਕਹਿੰਦੇ ਨੇ ਕਿ ਜੇ ਤੁਹਾਨੂੰ ਬਾਣੀ ਦਾ ਪਤਾ ਨਹੀਂ, ਬਾਣੀ ਦੇ ਅਰਥ ਨਹੀਂ ਆਉਂਦੇ, ਬਾਣੀ ਦੀ ਸੋਝੀ ਨਹੀਂ ਹੈ, ਤਾਂ ਤੁਹਾਡੀ ਪੜ੍ਹੀ ਸੁਣੀ ਬਾਣੀ ਜਿਹੜੀ ਕਿਸੇ ਕੰਮ ਦੀ ਨਹੀਂ। ਅਤੇ ਖਾਲਸਾ ਜੀ ਇਹ ਪ੍ਰਸ਼ਨ ਹੈ ਉਹਨਾਂ ਦਾ ਕਿ ਕੀ ਅਸੀਂ ਜੇ ਬਾਣੀ ਨੂੰ ਸਮਝ ਨਹੀਂ ਸਕਦੇ ਜਾਂ ਬਾਣੀ ਦੇ ਸਾਨੂੰ ਅਰਥ ਨਹੀਂ ਆਉਂਦੇ ਤਾਂ ਪੜ੍ਹੀ ਸੁਣੀ ਬਾਣੀ ਦਾ ਕੋਈ ਲਾਭ ਹੈ? ਖਾਲਸਾ ਜੀ ਬਹੁਤ ਲਾਭ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਉਹ ਗੁਰੂ ਰੂਪ ਹੈ, ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸਰੂਪ ਹੈ। ਅਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਜਿਹੜੇ ਕੋਈ ਦੀਦਾਰੇ ਵੀ ਕਰ ਲੈਂਦਾ ਸੀ ਨਾ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੇ ਦੀਦਾਰੇ ਕੀਤਿਆਂ ਹੀ ਉਹਦੀ ਮੁਕਤੀ ਹੋ ਜਾਂਦੀ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੂੰ ਡਿੱਠਿਆਂ ਸੁਣਿਆਂ ਮੁਕਤੀ ਪ੍ਰਾਪਤ ਹੁੰਦੀ ਹੈ। ਮਹਾਰਾਜ ਜੀ ਦਾ ਬਾਣੀ ਵਿੱਚ ਵੀ ਫਰਮਾਨ ਹੈ ਖਾਲਸਾ ਜੀ, ਮਹਾਰਾਜ ਕਹਿੰਦੇ ਕਿ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨ ਪਰਿਆ ਰੇ। ਜਿਨ੍ਹਾਂ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਸੁਣਿਆ ਹੈ, ਡਿਠਿਆ ਹੈ, ਸ਼ਬਦ ਰਾਹੀਂ ਮਹਾਰਾਜ ਦੀ ਬਾਣੀ ਨੂੰ ਸਰਵਣ ਕੀਤਾ ਹੈ, ਉਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਹੀ ਸੁਣ ਰਹੇ ਨੇ। ਮਹਾਰਾਜ ਦੇ ਸ਼ਬਦ ਦੇ ਜਿਹੜਾ ਕੋਈ ਦੀਦਾਰੇ ਕਰ ਰਿਹਾ ਹੈ, ਉਹ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦੀਦਾਰੇ ਕਰ ਰਿਹਾ। ਤੇ ਖਾਲਸਾ ਜੀ, ਉਹ ਫਿਰ ਮੁਕਤੀ ਤੋਂ ਜਿਹੜੀ ਮੁਕਤੀ ਪਦ ਨੂੰ ਪ੍ਰਾਪਤ ਕਰ ਲੈਂਦਾ ਹੈ, ਫਿਰ ਉਹ ਗਰਭ ਵਿੱਚ ਨਹੀਂ ਆਉਂਦਾ, ਜੂਨਾਂ ਵਿੱਚ ਨਹੀਂ ਆਉਂਦਾ। ਜਿਹੜਾ ਕੋਈ ਮਨੁੱਖ ਹੈ, ਉਹਨੂੰ ਬਾਣੀ ਦੀ ਸੋਝੀ ਨਹੀਂ, ਬਾਣੀ ਦੇ ਅਰਥ ਨਹੀਂ ਉਹਨੂੰ ਆਉਂਦੇ, ਬਾਣੀ ਬਾਰੇ ਕੋਈ ਪਤਾ ਨਹੀਂ, ਕੋਈ ਗਿਆਨ ਨਹੀਂ ਹੈ, ਜੇ ਉਹ ਬਾਣੀ ਪੜ੍ਹੇ ਤੇ ਉਹਦਾ ਲਾਭ ਹੈ ਖਾਲਸਾ ਜੀ, ਬਹੁਤ ਲਾਭ ਹੈ। ਸਤਿਗੁਰ ਕਿਸੇ ਦੀ ਤਿਲ ਮਾਤਰ ਵੀ ਘਾਲੀ ਹੋਈ ਘਾਲਣਾ ਨੂੰ ਵਿਅਰਥ ਨਹੀਂ ਜਾਣ ਦਿੰਦਾ। ਇਹ ਕਈ ਮੂਰਖ ਮਨੁੱਖ ਨੇ ਜਿਹੜੇ ਚਾਰ ਕਿਤਾਬਾਂ ਪੜ੍ਹ ਕੇ ਇਹ ਕਹਿ ਦਿੰਦੇ ਕਿ ਤੁਹਾਨੂੰ ਬਾਣੀ ਦੇ ਅਰਥ ਨਹੀਂ ਆਉਂਦੇ, ਬਾਣੀ ਦੀ ਤੁਹਾਨੂੰ ਸੋਝੀ ਨਹੀਂ, ਬਾਣੀ ਬਾਰੇ ਤੁਹਾਨੂੰ ਪਤਾ ਨਹੀਂ ਤੇ ਤੁਹਾਨੂੰ ਫਲ ਪ੍ਰਾਪਤ ਨਹੀਂ ਹੋ ਸਕਦਾ। ਮਹਾਰਾਜ ਦੀ ਬਾਣੀ ਪੜ੍ਹਨ ਨਾਲ, ਸੁਣਨ ਨਾਲ, ਗਾਉਣ ਨਾਲ, ਧਿਆਉਣ ਨਾਲ, ਜਪਣ ਨਾਲ ਹਰ ਪ੍ਰਕਾਰ ਖਾਲਸਾ ਜੀ ਸੁੱਖ ਪ੍ਰਾਪਤ ਹੁੰਦਾ ਹੈ, ਉਹਦਾ ਲਾਭ ਹੀ ਲਾਭ ਹੈ। ਬਾਣੀ ਆਪਾਂ ਪੜ੍ਹਦੇ ਹਾਂ, ਬੇਸ਼ੱਕ ਉਹਦੀ ਸਾਨੂੰ ਸਮਝ ਨਹੀਂ, ਪਰ ਬਾਣੀ ਦੀ ਪਾਰਸ ਕਲਾ ਜ਼ਰੂਰ ਵਰਤਦੀ ਹੈ। ਪਰ ਅਰਦਾਸ ਮਹਾਰਾਜ ਅੱਗੇ ਇੱਕ ਕਰਿਆ ਕਰੋ, ਜਦੋਂ ਬਾਣੀ ਪੜ੍ਹਨੀ ਹੈ ਉਸ ਵੇਲੇ ਕਲਗੀਧਰ ਸੁਆਮੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕਰਨੀ ਕਿ ਸਤਿਗੁਰੂ ਜੀ ਸਾਨੂੰ ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ੋ। ਸਤਿਗੁਰੂ ਜੀ, ਅਸੀਂ ਜਿਹੜੀ ਬਾਣੀ ਪੜ੍ਹਦੇ ਹਾਂ ਇਹਦੇ ਅਰਥ ਸੁਤੇ ਸਿੱਧ ਸਾਡੇ ਹਿਰਦੇ ਵਿੱਚ ਆ ਜਾਣ। ਮਹਾਰਾਜ ਦੀ ਕਿਰਪਾ ਨਾਲ ਉਹ ਖਾਲਸਾ ਜੀ ਵਰਤ ਜਾਂਦੇ। ਜਿਵੇਂ ਬਾਬਾ ਜੀ ਬਾਬਾ ਕਬੀਰ ਸਾਹਿਬ ਜੀ, ਬਾਬਾ ਫਰੀਦ ਸਾਹਿਬ ਜੀ, ਬਾਬਾ ਨਾਮਦੇਵ ਸਾਹਿਬ ਜੀ, ਬਾਬਾ ਰਵਿਦਾਸ ਸਾਹਿਬ ਜੀ, ਇਹ ਸਾਰੇ ਭਗਤ ਖਾਲਸਾ ਜੀ, ਬਾਬਾ ਪੀਪਾ ਜੀ, ਬਾਬਾ ਧੰਨਾ ਜੀ, ਬਾਬਾ ਜੈਦੇਵ ਜੀ ਜਾਂ ਬਾਬਾ ਸੈਣ ਜੀ, ਸੋ ਇਹ ਸਾਰੇ ਖਾਲਸਾ ਜੀ ਜਿਹੜੇ ਸਨ, ਇਹ ਕੋਈ ਵੱਡੀਆਂ ਵੱਡੀਆਂ ਪਦਵੀਆਂ ਦੇ ਮਾਲਕ ਨਹੀਂ ਸਨ। ਇਹ ਆਮ ਜੇ ਸਧਾਰਨ ਜੇ ਇਹਨਾਂ ਦੇ ਸਰੀਰ ਸਨ, ਕੋਈ ਬਹੁਤਾ ਪੜ੍ਹੇ ਲਿਖੇ ਨਹੀਂ ਸੀ, ਪਰ ਮਹਾਰਾਜ ਦਾ ਨਾਮ ਧਿਆਇਆ, ਮਹਾਰਾਜ ਨਾਲ ਪ੍ਰੇਮ ਐਸਾ ਕੀਤਾ ਕਿ ਖੰਡਾਂ ਬ੍ਰਹਮੰਡਾਂ ਦੀ ਸੋਝੀ ਆ ਗਈ। ਅੱਜ ਉਹਨਾਂ ਦੀ ਬਾਣੀ ਪੜ੍ਹਨ ਲੱਗਿਆਂ ਖਾਲਸਾ ਜੀ ਕਈ ਲੋਕਾਂ ਨੂੰ ਕਈ ਕਈ ਡਿਗਰੀਆਂ ਕਰਨੀਆਂ ਪੈਂਦੀਆਂ, ਫਿਰ ਜਾ ਕੇ ਉਹਨਾਂ ਦੀ ਬਾਣੀ ਦੀ ਸੋਝੀ ਆਉਂਦੀ ਹੈ। ਵੱਡੇ ਵੱਡੇ ਵਿਦਵਾਨ ਜਿਹੜੇ ਨੇ ਉਹ ਇਹਨਾਂ ਮਹਾਂਪੁਰਸ਼ਾਂ ਦੀ ਜਦੋਂ ਬਾਣੀ ਪੰਕਤੀ ਦੀ ਕੋਈ ਵਿਆਖਿਆ ਕਰਦਾ ਹੈ ਤੇ ਖਾਲਸਾ ਜੀ ਕਈ ਕਈ ਕਿਤਾਬਾਂ ਪੜ੍ਹਦਾ, ਕਈ ਕਈ ਡਿਗਰੀਆਂ ਹਾਸਲ ਕਰਦਾ, ਫਿਰ ਜਾ ਕੇ ਇਹੋ ਜਿਹੇ ਮਹਾਂਪੁਰਸ਼ਾਂ ਦੇ ਸ਼ਬਦਾਂ ਦੀ ਵਿਆਖਿਆ ਹੁੰਦੀ ਹੈ। ਤੇ ਵੇਖੋ ਉਹਨਾਂ ਨੇ ਵਾਹਿਗੁਰੂ ਜੀ ਦੇ ਨਾਮ ਵਿੱਚੋਂ ਉਹ ਚੀਜ਼ਾਂ ਪ੍ਰਾਪਤ ਕੀਤੀਆਂ ਤੇ ਇਹੋ ਜਿਹੀਆਂ ਗੱਲਾਂ ਆਖੀਆਂ, ਇਹੋ ਜਿਹੀ ਬਾਣੀ ਆਖੀ ਕਿ ਉਹ ਬਾਣੀ ਦੀ ਵਿਚਾਰ ਕਰਨ ਵਾਸਤੇ ਬਹੁਤ ਪੜ੍ਹਨ ਦੀ ਲੋੜ ਆ, ਬਹੁਤ ਜ਼ਿਆਦਾ ਦਿਮਾਗ ਦੀ ਲੋੜ ਪੈਂਦੀ ਹੈ। ਸੋ ਇਸੇ ਪ੍ਰਕਾਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਜਿਹੜਾ ਵਾਹਿਗੁਰੂ ਜੀ ਦਾ ਨਾਮ ਧਿਆਉਂਦਾ, ਨਾਮ ਵਿੱਚ ਸੁਰਤੀ ਜੋੜ ਲੈਂਦਾ ਹੈ, ਉਹਨੂੰ ਖਾਲਸਾ ਜੀ ਸੁੱਖ ਪ੍ਰਾਪਤ ਜ਼ਰੂਰ ਹੋਣਾ। ਜੇ ਤੁਸੀਂ ਬਾਣੀ ਸੁਣਦੇ ਹੋ ਜਾਂ ਬਾਣੀ ਗਾਉਂਦੇ ਹੋ, ਜੋ ਪੜ੍ਹਦੇ ਹੋ, ਪਰ ਤੁਹਾਨੂੰ ਉਹਦੇ ਅਰਥ ਨਹੀਂ ਆਉਂਦੇ, ਪਰ ਜੇ ਤੁਸੀਂ ਸਤਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਮਹਾਰਾਜ ਜੀ ਸਾਨੂੰ ਬਾਣੀ ਦੀ ਸੋਝੀ ਬਖਸ਼ੋ, ਸਤਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ।
ਫਿਰ ਜਿਹੜਾ ਸ਼ਬਦ ਤੁਸੀਂ ਗਾਓਗੇ ਸੁਤੇ ਸਿੱਧ ਤੁਹਾਨੂੰ ਉਹਦਾ ਅਰਥ ਪਤਾ ਲੱਗਣ ਲੱਗ ਜਾਵੇਗਾ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਵੈਸੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਜੇ ਨਹੀਂ ਤੇ ਖਾਲਸਾ ਜੀ ਸਟੀਕ ਮਿਲਦੀ ਹੈ, ਚੰਗੇ ਮਹਾਂਪੁਰਸ਼ਾਂ ਦੀ ਸਟੀਕ ਬਾਣੀ ਦੀ ਲੈ ਆਓ, ਉਹਨੂੰ ਪੜ੍ਹੋ, ਉਹਨੂੰ ਸਰਵਣ ਕਰੋ, ਉਹਦੇ ਵਿੱਚੋਂ ਬਹੁਤ ਗਿਆਨ ਪ੍ਰਾਪਤ ਹੁੰਦਾ। ਤੇ ਜੇ ਨਹੀਂ ਤੇ ਖਾਲਸਾ ਜੀ ਫਿਰ ਅਰਦਾਸ ਬੇਨਤੀ ਕਰੋ, ਜਿਵੇਂ ਦਾਸ ਨੇ ਅਰਦਾਸ ਬੇਨਤੀ ਇਹ ਕਲਗੀਧਰ ਸਵਾਮੀ ਜੀ ਅੱਗੇ ਕੀਤੀ ਸੀ, ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਜਿਹੜੇ ਸ਼ਬਦ ਸੀ ਉਹ ਆਪਣੇ ਆਪ ਉਹਨਾਂ ਦੇ ਅਰਥ ਮਹਾਰਾਜ ਦੀ ਕਿਰਪਾ ਨਾਲ ਫੁਰਨ ਲੱਗ ਪਏ ਸੀ, ਸਮਝ ਆਉਣ ਲੱਗ ਪਏ ਸੀ। ਹੌਲੀ ਹੌਲੀ ਉਹ ਖਾਲਸਾ ਜੀ ਸਮਝ ਆਉਣ ਲੱਗ ਪੈਂਦਾ। ਜਿਹੜਾ ਮਨੁੱਖ ਸੰਥਿਆ ਕਰਕੇ ਸ੍ਰੀ ਸਹਿਜ ਪਾਠ ਦੇ ਜਾਪ ਕਰਦਾ ਰਹਿੰਦਾ ਹੈ ਖਾਲਸਾ ਜੀ, ਉਹਨੂੰ ਸਾਰੇ ਸ਼ਬਦਾਂ ਦੇ ਹੌਲੀ ਹੌਲੀ ਅਰਥ ਫੁਰਨ ਲੱਗ ਪੈਂਦੇ। ਅੰਦਰੋਂ ਹੀ ਆਪਣੇ ਹਿਰਦੇ ਵਿੱਚ ਹੀ ਸਭ ਕੁਛ ਹੈ, ਸਾਰਾ ਕੁਛ। ਵਾਹਿਗੁਰੂ ਜੀ ਦਾ ਵਾਸਾ ਬਾਹਰ ਵੀ ਹੈ, ਵਾਹਿਗੁਰੂ ਜੀ ਦਾ ਵਾਸਾ ਸਾਡੇ ਘਟ ਵਿੱਚ ਵੀ ਹੈ, ਸਾਡੇ ਸਰੀਰ ਵਿੱਚ ਵੀ ਹੈ, ਸਾਡੀ ਮੱਤ ਵਿੱਚ ਵੀ ਹੈ। ਸੋ ਉਸੇ ਪ੍ਰਕਾਰ ਵਾਹਿਗੁਰੂ ਜੀ ਫਿਰ ਸੋਝੀ ਬਖਸ਼ ਦਿੰਦੇ। ਸੋ ਭਾਈ ਜੇ ਤੁਹਾਨੂੰ ਬਾਣੀ ਦੇ ਅਰਥ ਨਹੀਂ ਆਉਂਦੇ, ਜੇ ਤੁਸੀਂ ਬਾਣੀ ਪੜ੍ਹਦੇ ਹੋ ਤੁਹਾਨੂੰ ਉਹਦਾ ਲਾਭ ਜ਼ਰੂਰ ਪ੍ਰਾਪਤ ਹੋਵੇਗਾ। ਐਵੇਂ ਕਿਸੇ ਮੂਰਖ ਪਿੱਛੇ ਲੱਗ ਕੇ ਬਾਣੀ ਦਾ ਜਾਪ ਨਹੀਂ ਛੱਡਣਾ, ਬਾਣੀ ਦਾ ਜਾਪ ਹਮੇਸ਼ਾ ਕਰਦੇ ਰਹਿਣਾ, ਤੁਹਾਨੂੰ ਉਹਦਾ ਸੁੱਖ, ਉਹਦਾ ਲਾਭ ਜ਼ਰੂਰ ਪ੍ਰਾਪਤ ਹੋਵੇਗਾ। ਸੋ ਖਾਲਸਾ ਜੀ ਇਹ ਪਹਿਲਾ ਪ੍ਰਸ਼ਨ ਸੀ। ਤੇ ਦੂਸਰਾ ਪ੍ਰਸ਼ਨ ਸੀਗਾ ਖਾਲਸਾ ਜੀ ਕਿ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਚਾਹੁੰਦੇ ਹਾਂ ਪਰ ਸਾਡੇ ਕੋਲ ਪੂਰਾ ਨਹੀਂ ਹੁੰਦਾ, ਭਾਵ ਕਿ 24 ਅਸ਼ਟਪਦੀਆਂ ਇਕੱਠੀਆਂ ਨਹੀਂ ਪੜ੍ਹੀ ਜਾਂਦੀਆਂ, ਅਸੀਂ ਕਿਵੇਂ ਕਰੀਏ, ਕਿਵੇਂ ਸੁਖਮਨੀ ਸਾਹਿਬ ਦਾ ਪਾਠ ਕਰੀਏ, ਇਹ ਪ੍ਰਸ਼ਨ ਹੈ। ਸੋ ਖਾਲਸਾ ਜੀ ਦੇਖੋ, ਜੇ ਤੁਹਾਡੇ ਕੋਲ ਸਮਾਂ ਨਹੀਂ ਜਾਂ ਬਹੁਤਾ ਚਿਰ ਬੈਠ ਨਹੀਂ ਹੁੰਦਾ, ਤੁਸੀਂ ਸੁਖਮਨੀ ਸਾਹਿਬ ਦਾ ਜੇ ਪਾਠ ਕਰਨਾ ਹੈ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕਰਨੀ ਹੈ ਕਿ ਸਤਿਗੁਰੂ ਜੀ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਚਾਹੁੰਦੀ ਹਾਂ ਜਾਂ ਚਾਹੁੰਦਾ ਹਾਂ, ਗੁਰੂ ਸਾਹਿਬ ਕਿਰਪਾ ਕਰੋ, ਮਹਾਰਾਜ ਸੱਚੇ ਪਾਤਸ਼ਾਹ ਮੈਂ 12 ਅਸ਼ਟਪਦੀਆਂ ਸਵੇਰੇ ਪੜ੍ਹ ਲਿਆ ਕਰਾਂਗਾ ਤੇ 12 ਅਸ਼ਟਪਦੀਆਂ ਸ਼ਾਮ ਨੂੰ ਪੜ੍ਹਿਆ ਕਰਾਂਗਾ, ਮੇਰੀ ਪੜ੍ਹੀ ਸੁਣੀ ਬਾਣੀ ਪ੍ਰਵਾਨ ਕਰਿਓ। ਖਾਲਸਾ ਜੀ ਐਵੇਂ ਅਰਦਾਸ ਕਰਕੇ ਤੁਸੀਂ ਕਰ ਸਕਦੇ ਹੋ। ਸਵੇਰੇ 12 ਅਸ਼ਟਪਦੀਆਂ ਪੜ੍ਹ ਲਓ, ਸ਼ਾਮ ਨੂੰ 12 ਪੜ੍ਹ ਲਓ, ਸੁਖਮਨੀ ਸਾਹਿਬ ਸੰਪੂਰਨ ਦਿਨ ਵਿੱਚ ਹੋ ਜਾਂਦਾ ਜੇ ਤੁਹਾਡੇ ਕੋਲੇ ਬਹੁਤਾ ਨਹੀਂ ਬੈਠਾ ਜਾਂਦਾ। ਵੈਸੇ ਤਾਂ ਖਾਲਸਾ ਜੀ ਇੱਕੋ ਜੇ ਤੁਸੀਂ ਡੇਲੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਰਹੋ ਨਾ ਤੇ ਅੱਧੇ ਘੰਟੇ 32 ਜਾਂ 35 ਮਿੰਟ ਦੇ ਵਿੱਚ ਸੁਖਮਨੀ ਸਾਹਿਬ ਦਾ ਭੋਗ ਪੈ ਜਾਂਦਾ, ਪਾਠ ਦਾ ਸੰਪੂਰਨ ਹੋ ਜਾਂਦਾ। ਪਰ ਜੇ ਜਿਨ੍ਹਾਂ ਦੀ ਸਪੀਡ ਘੱਟ ਹੈ ਜਾਂ ਘੱਟ ਪਾਠ ਕਰਦੇ ਨੇ ਉਹ ਐਵੇਂ ਕਰ ਸਕਦੇ, ਨਿਤਾ ਪ੍ਰਤ ਕਰਨਾ ਚਾਹੀਦਾ। ਫਿਰ ਖਾਲਸਾ ਜੀ ਇੱਕ ਸੌਖਾ ਤਰੀਕਾ ਹੋਰ ਹੈ, ਅੰਮ੍ਰਿਤ ਵੇਲੇ ਜਾਗੋ, ਪੰਜ ਬਾਣੀਆਂ ਦਾ ਜਾਪ ਕਰੋ, ਉਸ ਤੋਂ ਬਾਅਦ 6 ਅਸ਼ਟਪਦੀਆਂ ਕਰ ਲਓ, ਉਸ ਤੋਂ ਬਾਅਦ ਦੂਜੀਆਂ 6 ਜਿਹੜੀਆਂ ਉਹ 10 ਕੁ ਵਜੇ ਕਰ ਲਓ, ਉਸ ਤੋਂ ਬਾਅਦ ਜਿਹੜੀਆਂ ਤੀਜੀਆਂ 6 ਅਸ਼ਟਪਦੀਆਂ ਫਿਰ ਉਸ ਤੋਂ ਬਾਅਦ ਖਾਲਸਾ ਜੀ 2 ਕੁ ਵਜੇ ਕਰ ਲਓ, ਉਸ ਤੋਂ ਬਾਅਦ ਸ਼ਾਮਾਂ ਨੂੰ ਰਹਿਰਾਸ ਤੋਂ ਪਹਿਲਾਂ ਖਾਲਸਾ ਜੀ ਕਰ ਲਓ, ਸੰਪੂਰਨ ਹੋ ਗਿਆ। ਜੇ ਤੁਸੀਂ 6 6 ਵੀ ਕਰਕੇ ਵੀ ਕਰਦੇ ਹੋ, 6 ਚੌਕਾ 24, 24 ਅਸ਼ਟਪਦੀਆਂ ਪੂਰੀਆਂ ਹੋ ਜਾਂਦੀਆਂ, ਤਾਂ ਵੀ ਸੁਖਮਨੀ ਸਾਹਿਬ ਦਾ ਪਾਠ ਹੋ ਜਾਂਦਾ। ਸੋ ਖਾਲਸਾ ਜੀ ਐਵੇਂ ਕਰਕੇ ਵੀ ਤੁਸੀਂ ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਪਾ ਸਕਦੇ ਹੋ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਹੈ ਭਾਈ, ਇਹਨੂੰ ਗਾਉਣਾ ਚਾਹੀਦਾ, ਜਿਵੇਂ ਕੋਈ ਬੰਦਾ ਗਾ ਸਕਦਾ, ਜਿਵੇਂ ਪੜ੍ਹ ਸਕਦਾ ਭਾਈ, ਇਹਦੇ ਵਿੱਚ ਸੁੱਖ ਹੀ ਪ੍ਰਾਪਤ ਹੋਵੇਗਾ।
ਕਿਸੇ ਪ੍ਰਕਾਰ ਦਾ ਸ਼ੰਕਾ ਨਹੀਂ ਹੈ। ਜਿਹੜਾ ਬਾਣੀ ਨੂੰ ਪੜ੍ਹਦਾ ਹੈ ਜਾਂ ਗਾਉਂਦਾ ਹੈ ਜਾਂ ਵਿਚਾਰਦਾ ਹੈ ਜਾਂ ਜਪਦਾ ਹੈ ਖਾਲਸਾ ਜੀ, ਉਹਨੂੰ ਸੁੱਖ ਜ਼ਰੂਰ ਪ੍ਰਾਪਤ ਹੋਵੇਗਾ, ਉਹਨੂੰ ਹਰ ਇੱਕ ਚੀਜ਼ ਪ੍ਰਾਪਤ ਹੋਵੇਗੀ, ਕਿਉਂਕਿ ਬਾਣੀ ਗੁਰੂ ਦਾ ਰੂਪ ਹੈ। ਤੇ ਗੁਰੂ ਦੀ ਕੋਈ ਤਿਲ ਮਾਤਰ ਵੀ ਸੇਵਾ ਕਰੇ ਖਾਲਸਾ ਜੀ, ਗੁਰੂ ਉਹ ਘਾਲ ਨੂੰ ਭੰਨਦਾ ਨਹੀਂ, ਉਹਦੀ ਘਾਲ ਨੂੰ ਖਾਲਸਾ ਜੀ ਫਲ ਜ਼ਰੂਰ ਲਾਉਂਦਾ ਹੈ। ਸੋ ਹਿਰਦੇ ਵਿੱਚ ਸ਼ਰਧਾ ਰੱਖੀਏ, ਹਿਰਦੇ ਵਿੱਚ ਪ੍ਰੇਮ ਰੱਖੀਏ, ਫਿਰ ਕਲਗੀਧਰ ਸੁਆਮੀ ਮਹਾਰਾਜ ਕਿਰਪਾ ਕਰਨਗੇ, ਸਾਡੀ ਪੜ੍ਹੀ ਸੁਣੀ ਬਾਣੀ ਪ੍ਰਵਾਨ ਹੋਵੇਗੀ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੁੱਖ ਦੇਣਗੇ। ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਆਪਣੇ ਦਰ ਆਇਆਂ ਤੇ ਨਿਵਾਜਣਗੇ, ਸ਼ਰਨ ਪਿਆਂ ਦੀ ਲਾਜ ਰੱਖਣਗੇ। ਇਹ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਹਾਰਾਜ ਜਿਹੜੇ ਨੇ ਖਾਲਸਾ ਜੀ, ਜਦੋਂ ਆਪਾਂ ਮਹਾਰਾਜ ਨਾਲ ਜੁੜਦੇ ਹਾਂ ਤੇ ਸਤਿਗੁਰੂ ਜੀ ਦੀ ਕਿਰਪਾ ਵਰਤਦੀ ਹੈ, ਮਹਾਰਾਜ ਦੀ ਕਿਰਪਾ ਹੁੰਦੀ ਹੈ। ਸੋ ਸਤਿਗੁਰੂ ਦੀ ਕਿਰਪਾ ਤੋਂ ਬਿਨਾਂ ਖਾਲਸਾ ਜੀ ਜ਼ਿੰਦਗੀ ਕਾਹਦੀ? ਜੇ ਬਾਣੀ ਦਾ ਜਪ ਨਹੀਂ ਕਰਾਂਗੇ ਤੇ ਕਿਰਪਾ ਪ੍ਰਾਪਤ ਨਹੀਂ ਹੋਵੇਗੀ। ਜੇ ਕਿਰਪਾ ਮਹਾਰਾਜ ਦੀ ਪ੍ਰਾਪਤ ਨਾ ਹੋਈ ਤੇ ਖਾਲਸਾ ਜੀ ਖਾਲੀ ਤੇ ਵਿਅਰਥ ਜ਼ਿੰਦਗੀ ਹੈ, ਜਿਹਦਾ ਕੋਈ ਲਾਭ ਨਹੀਂ, ਜਿਹਦੇ ਵਿੱਚ ਖਾਲਸਾ ਜੀ ਸਭ ਦੁੱਖ ਹੀ ਦੁੱਖ ਨੇ, ਸੁੱਖ ਕਦੇ ਆ ਨਹੀਂ ਸਕਦਾ। ਸੁੱਖ ਵਾਹਿਗੁਰੂ ਜੀ ਦੇ ਨਾਮ ਵਿੱਚ ਹੈ, ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਸਭ ਦੁੱਖ ਹੈ। ਤੇ ਮਹਾਰਾਜ ਦੇ ਨਾਮ ਨੂੰ ਮੰਗੀਏ, ਮਹਾਰਾਜ ਕੋਲੋਂ ਗੁਰਸਿੱਖੀ ਜੀਵਨ ਮੰਗੀਏ, ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਨਾਮ ਮੰਗੀਏ, ਕਿਉਂਕਿ ਖਾਲਸਾ ਜੀ ਸਤਿਗੁਰ ਦਾ ਨਾਮ ਤੇ ਸਤਿਗੁਰ ਦੇ ਘਰ ਦੀ ਕੀਤੀ ਹੋਈ ਸੇਵਾ, ਮਹਾਰਾਜ ਕਹਿੰਦੇ ਨੇ ਭਾਈ ਉਹਨੂੰ ਦਰਗੋਂ, ਜਦੋਂ ਦਰਗਾਹ ਦੇ ਵਿੱਚੋਂ ਜਿੱਥੇ ਮਾਰ ਪੈਣੀ ਹੁੰਦੀ ਹੈ, ਉਹ ਤੋਂ ਬਚਾ ਲੈਂਦੀ ਹੈ, ਛੁਡਾ ਲੈਂਦੀ ਹੈ। ਫਿਰ ਉਹ ਖਾਲਸਾ ਜੀ ਦਰਗਾਹ ਵਿੱਚ ਜਾ ਕੇ, ਧਰਮਰਾਜ ਦੇ ਕੋਲ ਜਾ ਕੇ ਝਿੜਕਾਂ ਨਹੀਂ ਖਾਂਦਾ, ਮਾਰ ਨਹੀਂ ਖਾਂਦਾ, ਜਿਹੜਾ ਬਾਣੀ ਨਾਲ ਜੁੜਿਆ ਹੋਵੇ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰਾਂ ਕਰਨ, ਤੁੱਠ ਕੇ ਸਤਿਗੁਰੂ ਚਰਨਾਂ ਨਾਲ ਜੋੜ ਦੇਣ। ਪਹਿਲਾ ਸਵਾਲ ਕਿ ਬਾਣੀ ਖਾਲਸਾ ਜੀ ਜਿਹੜੀ ਅਸੀਂ ਪੜ੍ਹਦੇ ਹਾਂ, ਜੇ ਸਾਨੂੰ ਉਹਦੇ ਅਰਥ ਨਹੀਂ ਆਉਂਦੇ ਤੇ ਉਹਦਾ ਪੜ੍ਹੀ ਦਾ ਕੋਈ ਲਾਭ ਹੈ? ਦੂਸਰਾ ਪ੍ਰਸ਼ਨ ਕਿ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਚਾਹੁੰਦੇ ਹਾਂ, ਕੀ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਕਰ ਸਕਦੇ ਹਾਂ? ਸੋ ਮਹਾਰਾਜ ਦੀ ਕਿਰਪਾ ਨਾਲ ਇਹ ਦੋ ਕੁਐਸਚਨ ਸੀ, ਜਿਹੜੇ ਪ੍ਰਸ਼ਨ ਸੀ, ਉਹਨਾਂ ਤੇ ਆਪਾਂ ਵਿਚਾਰ ਕੀਤੀ ਹੈ। ਭੁੱਲ ਚੁੱਕ ਦੀ ਮਾਫੀ ਖਾਲਸਾ ਜੀ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।